ਉਹਨਾਂ ਨੂੰ ਆਪਣਿਆਂ ਨੂੰ ਲੈ
ਸੁਰੱਖਿਆ ਦਿਵਸ ਤੇ ਤੁਸੀਂ ਇਹ ਸੈਮੀਨਾਰ ਕਰ ਰਹੇ ਹੋ ਕੈਂਟਰ ਯੂਨੀਅਨ ਦੇ ਵਿੱਚ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਹਾਂਜੀ, ਮਾਨਯੋਗ ਏਡੀਜੀਪੀ ਟਰੈਫਿਕ ਪੰਜਾਬ ਚੰਡੀਗੜ੍ਹ ਜੀ ਦੇ ਹੁਕਮਾਂ ਅਨੁਸਾਰ ਮਾਨਯੋਗ ਐਸਐਸਪੀ ਸਾਹਿਬ ਨਵਨੀਤ ਸਿੰਘ ਜੀ ਬੈਂਸ, ਪਰਵਿੰਦਰ ਸਿੰਘ ਜੀ ਡੀਐਸਪੀ ਟਰੈਫਿਕ, ਉਹਨਾਂ ਦੀ ਅਗਵਾਈ ਦੇ ਹੇਠ ਟਰੈਫਿਕ ਪੁਲਿਸ ਲੁਧਿਆਣਾ ਦਿਹਾਤੀ ਵੱਲੋਂ ਮਿਤੀ ਇੱਕ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਨੈਸ਼ਨਲ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ ਵਾ, ਜਿਸ ਵਿੱਚ ਟਰੱਕ ਯੂਨੀਅਨਾਂ ਦੇ ਵਿੱਚ, ਟੈਕਸੀ ਯੂਨੀਅਨ ਦੇ ਵਿੱਚ, ਕੈਂਟਰ ਯੂਨੀਅਨ ਦੇ ਵਿੱਚ, ਸਕੂਲਾਂ ਕਾਲਜਾਂ ਦੇ ਵਿੱਚ ਸਾਡੇ ਵੱਲੋਂ ਜਾ ਕੇ ਡਰਾਈਵਰਾਂ ਨੂੰ, ਸਕੂਲੀ ਵਿਦਿਆਰਥੀਆਂ ਨੂੰ ਅਤੇ ਆਮ ਪਬਲਿਕ ਨੂੰ ਅਵੇਅਰ ਕੀਤਾ ਜਾਂਦਾ ਔਰ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ ਫਲੈਕਸੀਆਂ ਬਣਵਾ ਕੇ ਹਰ ਇੱਕ ਸ਼ਹਿਰ ਦੇ ਵਿੱਚ, ਚੌਂਕ ਦੇ ਵਿੱਚ, ਚੁਰਾਹੇ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ, ਭੀੜ ਭੜੱਕੇ ਵਾਲੀ ਜਗ੍ਹਾ ਦੇ ਵਿੱਚ ਲਗਾਈਆਂ ਜਾਂਦੀਆਂ ਨੇ।
ਸਰ, ਟ੍ਰੈਫਿਕ ਦੀ ਸਮੱਸਿਆ ਆਪਣੇ ਜਗਰਾਉਂ ਦੇ ਵਿੱਚ ਵੀ ਬਹੁਤ ਜ਼ਿਆਦਾ ਚੱਲ ਰਹੀ ਹੈ, ਉਸ ਸੰਬੰਧ ਵਿੱਚ ਤੁਸੀਂ ਕੀ ਅਵੇਅਰ ਕਰ ਰਹੇ ਹੋ ਤੁਸੀਂ ਲੋਕਾਂ ਨੂੰ?
ਜਗਰਾਉਂ ਟਰੈਫਿਕ ਸਮੱਸਿਆ ਜਿਹੜੀ ਹੈਗੀ ਆ, ਉਹਦੇ ਸਬੰਧ ਦੇ ਵਿੱਚ ਰੇਹੜੀ ਫੜ੍ਹੀ ਵਾਲਿਆਂ ਨੂੰ, ਜਿਹੜੇ ਪਿੰਡਾਂ ਤੋਂ ਆਉਂਦੇ ਆ ਕਾਰ ਚਾਲਕ, ਉਹਨਾਂ ਦੇ ਜਿਹੜੇ ਕਾਰਾਂ ਦੇ ਡਰਾਈਵਰ ਆ, ਉਹਨਾਂ ਨੂੰ ਗੱਡੀਆਂ ਗਲਤ ਪਾਰਕਿੰਗ ਨਾ ਕਰਨ, ਰੇਹੜੀ ਫੜ੍ਹੀ ਵਾਲਿਆਂ ਨੂੰ ਸੜਕ 'ਤੇ ਗੱਡੀਆਂ ਖੜ੍ਹੀਆਂ ਰੇਹੜੀਆਂ ਨਾ ਖੜ੍ਹੀਆਂ ਕਰਨ ਬਾਰੇ ਜਾਗਰੂਕ ਕੀਤਾ ਜਾਂਦਾ ਵਾ। ਅਗਰ ਕੋਈ ਵੀ ਕਾਰ ਵਾਲਾ ਫਿਰ ਵੀ ਗੱਡੀ ਗਲਤ ਪਾਰਕਿੰਗ ਕਰਦਾ, ਟਰੈਫਿਕ ਪੁਲਿਸ ਲੁਧਿਆਣਾ ਦਿਹਾਤੀ ਉਹਨਾਂ ਦੇ ਮੋਟਰ ਵਹੀਕਲ ਐਕਟ ਤਹਿਤ ਚਲਾਨ ਕਰਦੀ ਹੈ।
ਸਰ, ਤੁਸੀਂ ਦਿੱਤਾ ਹੈ ਜਿਹੜੇ ਛੋਟੇ ਬੱਚੇ, ਨਾਬਾਲਿਗ ਬੱਚੇ ਸਕੂਟਰ ਜਾਂ ਸਕੂਟਰੀਆਂ ਜਾਂ ਮੋਟਰਸਾਈਕਲ ਚਲਾ ਰਹੇ ਆ, ਉਹਨਾਂ ਬਾਰੇ ਤੁਸੀਂ ਕੀ ਕਰ ਰਹੇ ਹੋ?
ਹਾਂਜੀ, ਹਰ ਇੱਕ ਸਕੂਲ ਕਾਲਜ ਦੇ ਵਿੱਚ ਜਾ ਕੇ ਜਿਹੜੇ ਛੋਟੇ ਬੱਚੇ ਆ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਵੀ ਤੁਹਾਡੀ ਉਮਰ ਘੱਟ ਆ, ਤੁਸੀਂ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾਓਗੇ। ਅਗਰ ਤੁਸੀਂ ਦੌਰਾਨੇ ਚੈਕਿੰਗ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ ਗਏ ਫੜੇ ਜਾਂਦੇ ਹੋ, ਤਾਂ ਤੁਹਾਡੇ ਮਾਤਾ ਪਿਤਾ ਨੂੰ ਪੱਚੀ ਹਜ਼ਾਰ ਰੁਪਈਏ ਦਾ ਜੁਰਮਾਨਾ ਜਾਂ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਆ।
ਸਰ, ਇਹ ਦੋਨੋਂ ਇਕੱਠੀਆਂ ਨਹੀਂ ਹੁੰਦੀਆਂ ਸਜ਼ਾਵਾਂ, ਸਜ਼ਾ ਤੇ ਜੁਰਮਾਨਾ ਇਕੱਠਾ ਨਹੀਂ ਹੈਗਾ?
ਨਹੀਂ ਜੀ, ਇਕੱਠੇ ਨਹੀਂ ਹੈਗੇ ਦੋਨੇ। ਪੱਚੀ ਹਜ਼ਾਰ ਰੁਪਈਆ ਇਹ ਪੰਜਾਬ ਸਰਕਾਰ ਵੱਲੋਂ ਆ ਮੋਟਰ ਵਹੀਕਲ ਐਕਟ ਤਹਿਤ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਜਾਂ ਤਿੰਨ ਸਾਲ ਦੀ ਸਜ਼ਾ।
ਤੁਸੀਂ ਹੁਣ ਮਾਪਿਆਂ ਨੂੰ ਕੀ ਅਵੇਅਰ ਕਰਨਾ ਚਾਹੁੰਦੇ ਹੋ?
ਹਾਂਜੀ, ਬੱਚਿਆਂ ਦੇ ਮਾਤਾ ਪਿਤਾ ਨੂੰ ਅਵੇਅਰ ਕੀਤਾ ਜਾਂਦਾ ਜੀ, ਸੈਮੀਨਾਰ ਲਾਏ ਜਾਂਦੇ ਆ, ਉਹਨਾਂ ਵਿੱਚ ਦੱਸਿਆ ਜਾਂਦਾ ਵੀ ਤੁਸੀਂ ਆਪਣੇ ਨਾਬਾਲਗ ਬੱਚੇ ਨੂੰ ਟੂ ਵੀਲਰ ਜਾਂ ਫੋਰ ਵੀਲਰ ਚਲਾਉਣ ਲਈ ਨਾ ਦਿਓ।
ਠੀਕ ਹੈ ਜੀ, ਧੰਨਵਾਦ।
ਠੀਕ ਠੀਕ ਆ ਜੀ। ਅੱਗੇ ਦੋ ਪਹੀਆ ਵਾਹਨ ਤੇ ਤਿੰਨ ਸਵਾਰੀਆਂ ਨਹੀਂ ਬੈਠਣਾ, ਠੀਕ ਹੈ ਨਾ? ਉੱਥੇ ਆਪਾਂ ਟੂ ਵੀਲਰ ਚਲਾਉਂਦੇ ਆ, ਸਕੂਟਰ ਕਰਕੇ ਦੁਕਾਨਦਾਰ ਚਲੇ ਗਏ ਯਾਰ ਕਿੰਨੇ।
ਕਿਹਨਾਂ ਦੀ ਵੇਟ ਕੀਤੀ?
ਬਹਿ ਜਾਓ।
ਕਿਹਨਾਂ ਦੀ ਵੇਟ ਕੀਤੀ ਸਰ?
ਇਹਨਾਂ ਨੂੰ ਬੁਲਾਇਆ ਤੁਹਾਨੂੰ, ਮੈਨੂੰ ਪਤਾ ਨਹੀਂ ਸੀ ਤੁਸੀਂ ਆਉਣਾ ਵਾ।
ਤੁਹਾਡੇ ਤੋਂ ਪੁਲ 'ਚ ਖੜਾ ਸੀ ਤੇ ਦੱਸ ਕੇ ਨਹੀਂ ਆਏ, ਪੁਲ ਦੇ ਨਿਕਲੇ।
ਉਹਨੇ ਇੱਥੇ ਦਾ ਰੋਡ ਐਕਸੀਡੈਂਟ ਹੁੰਦਾ ਵਾ, ਠੀਕ ਹੈ ਨਾ, ਉਹਨਾਂ ਦੀ ਅਣਗਹਿਲੀ ਦੇ ਨਾਲ ਹੋ ਜਾਂਦਾ ਵਾ। ਉਸ ਤੋਂ ਬਾਅਦ ਆ ਜਾਂਦਾ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਆਪਾਂ ਜਿਹੜੇ ਨਾਬਾਲਗ ਬੱਚੇ ਆ, ਉਹਨਾਂ ਨੂੰ ਸਕੂਟਰ, ਮੋਟਰਸਾਈਕਲ ਜਾਂ ਗੱਡੀ ਚਲਾਉਣ ਲਈ ਨਹੀਂ ਦੇਣੀ ਹੈਗੀ। ਅਗਰ ਜੇ ਆਪਾਂ ਉਹਨਾਂ ਨੂੰ ਸਕੂਟਰ, ਮੋਟਰਸਾਈਕਲ ਜਾਂ ਗੱਡੀ ਚਲਾਉਣ ਲਈ ਦਿੰਦੇ ਆ, ਦੌਰਾਨੇ ਚੈਕਿੰਗ ਉਹ ਫੜੇ ਜਾਂਦੇ ਆ, ਤਾਂ ਬੱਚਿਆਂ ਦੇ ਮਾਤਾ ਪਿਤਾ ਨੂੰ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਜਾਂ ਤਿੰਨ ਸਾਲ ਦੀ ਕੈਦ ਹੋ ਸਕਦੀ ਆ। ਇਸ ਤਰ੍ਹਾਂ ਵੀ ਜਿਹੜੇ ਨਾਬਾਲਗ ਬੱਚੇ ਆ, ਤੁਹਾਡੇ ਸਕੂਲਾਂ 'ਚ ਪੜ੍ਹਦੇ ਆ ਜਾਂ ਆਪਣੇ ਘਰਾਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਟੂ ਵੀਲਰ ਚਲਾਉਣ ਲਈ ਨਹੀਂ ਦੇਣਾ। ਠੀਕ ਆ ਜੀ, ਲੱਗ ਗਿਆ ਪਤਾ ਹੁਣ ਸਾਰਾ? ਇਹ ਜਿਹੜੀਆਂ ਚੀਜ਼ਾਂ ਇਹ ਜ਼ਰੂਰੀ ਆ। ਜਿਹੜਾ ਇੱਕ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਜਿਹੜਾ ਸਾਡਾ ਮਹੀਨਾ ਚੱਲਦਾ ਵਾ, ਉਹਦੇ ਸੰਬੰਧ ਦੇ ਵਿੱਚ ਇਹ ਰੈਗੂਲਰ ਜਿਹੜੀ ਮੁਹਿੰਮ ਆ ਇਕੱਤੀ ਤੱਕ ਚੱਲਣੀ ਆ, ਉਹਦੇ ਬਾਰੇ ਹੁਣ ਤੁਹਾਨੂੰ ਸਾਰਾ ਕੁਝ ਮੈਂ ਦੱਸ ਦਿੱਤਾ ਵਾ। ਤੇ ਬਾਕੀ ਇੰਚਾਰਜ ਸਾਹਿਬ ਤੁਹਾਡੇ ਨਾਲ ਦੋ ਮਿੰਟ ਗੱਲ ਕਰਦੇ ਆ। ਠੀਕ ਆ ਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਇਕੱਤੀ ਤਰੀਕ ਤੱਕ ਆ ਇਹ ਹਰ ਜਗ੍ਹਾ ਹੀ ਮੁਹਿੰਮ ਚੱਲਣੀ ਆ, ਹਰ ਜਗ੍ਹਾ ਚਲਾਈ ਜਾਊਗੀ। ਤੇ ਬਾਕੀ ਸਰ ਉਹਨੇ ਤੁਹਾਡੇ ਨਾਲ ਜ਼ਰੂਰ ਦੋ ਮਿੰਟ ਗੱਲ ਕਰਦੇ ਆ।